ਤਿੰਨ ਸੌ ਅਠਾਈ ਸਰੂਪ ਖੁਰਦ-ਬੁਰਦ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ, ਇੱਕ ਕਮਿਸ਼ਨ ਬਣ ਜਾਂਦਾ ਹੈ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ। ਤੇ ਫਿਰ ਦੁਬਾਰਾ ਸ਼੍ਰੋਮਣੀ ਕਮੇਟੀ, ਉਸ ਵਕਤ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਾਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ। ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉੱਥੇ ਫੈਸਲਾ ਕੀ ਹੋਇਆ ਤੇ ਉਹ ਅੱਜ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ। ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ, ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਅਸੀਂ ਸਾਡਾ ਅਕੀਦਾ ਗੁਰੂ 'ਚ ਹੈ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ 'ਚ ਹੈ, ਸਾਡਾ ਇਸ਼ਟ ਹੈ। ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ, ਉਹ ਸਾਡਾ ਸਭ ਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ। ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ, ਪੜਚੋਲ ਸ਼ੁਰੂ ਹੋਈ। ਆ ਜਿਹੜੀ ਗੱਲ ਸਾਹਮਣੇ ਆਈ ਹੈ, ਮੈਂ ਤੁਹਾਡੇ ਕੈਮਰਿਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਣੇ ਕੈਮਰੇ 'ਚ ਕੈਦ ਕਰਿਓ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ। ਕਈ ਵਾਰੀ ਭਰਮ ਭੁਲੇਖੇ ਫੈਲਾਏ ਜਾਂਦੇ ਨੇ ਜੀ, ਇਹ ਤਾਂ ਐਂ ਕਰਦੇ ਆ, ਇਹ ਉਹ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ, ਉਸ ਕਮਿਸ਼ਨ ਨੇ ਆਹ ਰਿਪੋਰਟ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ, ਚੱਲੇਗਾ, ਚਲਾਵਾਂਗੇ ਆਪਾਂ, ਔਰ ਇਹ ਐਲਾਨ ਕਰ ਰਹੀ ਹੈ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਿਲਟੀ ਪਾਏ ਗਏ ਨੇ ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ ਕਈਆਂ ਨੂੰ ਸਸਪੈਂਡ ਕੀਤਾ, ਕਿਸੇ ਨੂੰ ਡਿਸਮਿਸ ਕੀਤਾ ਔਰ ਕੁਝ ਦੇ ਬਾਰੇ 'ਚ ਕਿਹਾ ਕਿ ਐਫ ਆਈ ਆਰ ਦਰਜ ਕਰਾਏਗੀ ਸ਼੍ਰੋਮਣੀ ਕਮੇਟੀ। ਉਸ ਸਮੇਂ ਦੇ ਜਨਰਲ ਸੈਕਟਰੀ ਧਾਮੀ ਸਾਹਿਬ, ਉਹਨਾਂ ਦੀ ਬਕਾਇਦਾ ਡਿਊਟੀ ਲੱਗੀ ਇਹਦੇ ਵਿੱਚ। ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ। ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ, ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ। ਅਸੀਂ ਸੱਤ ਸਤੰਬਰ ਨੂੰ ਇੱਥੇ ਵੱਡਾ ਇਕੱਠ ਕਰਾਂਗੇ, ਬੜਾ ਮਜ਼ਬੂਤ ਪ੍ਰੋਗਰਾਮ ਹੋਏਗਾ, ਮਾਰਚ ਕਰਕੇ ਲੈ ਕੇ ਆਵਾਂਗੇ ਇੱਥੇ। ਉਹ ਸਮੇਂ ਦੇ ਮੁਤਾਬਕ ਨੇੜੇ ਜਾ ਕੇ ਮੀਟਿੰਗ ਕਰਕੇ ਅਸੀਂ ਕਿੱਥੋਂ ਮਾਰਚ ਸ਼ੁਰੂ ਕਰਨਾ, ਕਿਵੇਂ ਕਰਨਾ ਹੈ, ਉਹ ਚਰਚਾ ਦਾ ਵਿਸ਼ਾ ਅਗਲੀਆਂ ਮੀਟਿੰਗਾਂ ਦੇ ਵਿੱਚ ਤੈਅ ਕਰ ਲਾਂਗੇ। ਔਰ ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਵੀ ਤੈਅ ਕੀਤਾ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਨਾ ਤੇ ਵਡਾਲਾ ਸਾਹਿਬ ਦਾ ਹੈ, ਨਾ ਉਹਨਾਂ ਸ਼ਖਸੀਅਤਾਂ ਦਾ ਹੈ ਜਿਹੜੇ ਲਗਾਤਾਰ ਪੰਜ ਸਾਲ ਤੋਂ ਲੜ ਰਹੇ ਨੇ, ਇਹ ਕਿਸੇ ਇੱਕ ਦਾ ਨਹੀਂ ਹੈ। ਅਸੀਂ ਵੀ ਤਾਂ ਅੱਜ ਤੱਕ ਭੁੱਲ ਕੇ ਹੀ ਬੈਠੇ ਰਹੇ ਹਾਂ ਨਾ, ਅਸੀਂ ਇਹਦਾ ਹਿੱਸਾ ਨਹੀਂ ਬਣੇ। ਤੋ ਭੁੱਲ ਕਿਸੇ ਤੋਂ ਵੀ ਹੋ ਸਕਦੀ ਹੈ, ਧਿਆਨ ਕਿਸੇ ਦਾ ਵੀ ਪਾਸੇ ਜਾ ਸਕਦਾ ਹੈ। ਅੱਜ ਵਕਤ ਹੈ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਿੱਖ ਸੰਗਤਾਂ ਨੂੰ, ਸੰਸਥਾਵਾਂ ਨੂੰ ਸਾਡੀ ਅਪੀਲ ਹੈ, ਇਸ ਦਾ ਮਤਲਬ ਸਹਿਯੋਗ ਕਰਨ ਦੀ ਲੋੜ ਹੈ, ਸਹਿਯੋਗ ਕਰਨਾ ਚਾਹੀਦਾ, ਸਹਿਯੋਗ ਕਰੋ। ਨਾਲ ਇੱਕ ਅਸੀਂ ਜਿਹੜਾ ਮੀਟਿੰਗ ਦੇ ਵਿੱਚ ਹੋਰ ਵੱਡਾ ਫੈਸਲਾ ਲਿਆ ਹੈ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਜਿੰਨੇ ਸ੍ਰੀ ਗੁਰਦੁਆਰਾ ਸਾਹਿਬਾਨ ਬਣੇ ਨੇ ਤੇ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨੇ ਜਿਹੜੀਆਂ, ਉਹ ਸਾਰੀਆਂ ਕਮੇਟੀਆਂ ਨੂੰ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ, ਦਿੱਤੇ ਹੋਏ ਪ੍ਰੋਗਰਾਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਜਿਹੜਾ ਸੱਤ ਸਤੰਬਰ ਦਾ ਦਿਨ ਹੈ ਉਹ ਆਪਣਾ ਸਾਰਿਆਂ ਦਾ ਔਰ ਆਪਣੇ ਗੁਰੂ ਨਾਲ ਰਿਲੇਟਡ ਹੈ, ਉਹ ਕਿਸੇ ਇਕੱਲੇ ਦਾ ਨਹੀਂ ਹੈ। ਤਾਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਗੁਰੂ ਦੀ ਹਜ਼ੂਰੀ ਕਰ ਰਹੇ ਹੋ, ਉਹਦੀ ਹਾਜ਼ਰੀ ਭਰ ਰਹੇ ਹੋ, ਉਹਦੀ ਸੇਵਾ ਕਰ ਰਹੇ ਹੋ, ਤਾਂ ਭਾਈ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਗੁਰੂ ਸਾਨੂੰ ਆਵਾਜ਼ ਮਾਰਦਾ ਉੱਥੇ ਅਸੀਂ ਇਕੱਠੇ ਹੋਈਏ। ਤੇ ਉਹਨਾਂ ਸਾਰਿਆਂ ਨੂੰ ਵੀ ਸਾਡੀ ਅਪੀਲ ਹੈ ਕਿ ਇੱਥੇ ਸੱਤ ਤਰੀਕ ਨੂੰ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ। ਨਾਲ ਇੱਕ ਪ੍ਰੋਗਰਾਮ ਅਸੀਂ ਇਹ ਰੱਖਿਆ ਕਿ ਇੱਕ ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਉਸ ਦਿਨ ਤੋਂ ਹਰ ਇੱਕ ਪਿੰਡ ਦੇ ਵਿੱਚ ਉਹ ਦਿਨ ਮਨਾਇਆ ਜਾਣਾ ਹੈ ਔਰ ਉਸ ਦਿਨ ਤੋਂ ਲੈ ਕੇ ਸੱਤ ਦਿਨ ਲਗਾਤਾਰ ਇੱਕ ਹਫ਼ਤਾ ਪਿੰਡਾਂ ਦੀਆਂ ਸੰਗਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਰੋਜ਼ ਇਕੱਤਰਿਤ ਹੋਣ ਔਰ ਉੱਥੇ ਬੈਠ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਔਰ ਉਹ ਪਾਠ ਕਰਨ ਤੋਂ ਉਪਰੰਤ ਐਸ ਮੋਰਚੇ ਦੀ ਚੜ੍ਹਦੀ ਕਲਾ ਲਈ ਉਸ ਇਸ ਮੋਰਚੇ ਦੀ ਫਤਿਹ ਦੀ ਅਰਦਾਸ ਕਰਨ।
ਬੋਲੇ ਜੋ ਡੱਲੇਵਾਲ ਸਾਹਿਬ ਸਾਡੇ ਬਜ਼ੁਰਗ ਨੇ, ਉਹਨਾਂ ਕਹਿ ਦਿੱਤਾ ਹੈ ਕਿ ਅਸੀਂ ਗੱਲਬਾਤ ਲਈ ਰਾਜੀ ਹਾਂ ਤੇ ਮੈਂ ਇਹਨਾਂ ਨਾਲ ਐਗਰੀ ਹਾਂ, ਅਸੀਂ ਗੱਲ ਕਰਾਂਗੇ, ਬਾਸ਼ਰਤ ਉਹ ਗੱਲ ਜਿਹੜੀ ਹੈ Guru Granth Sahib ਦੇ ਦੋਸ਼ੀਆਂ ਤੇ ਮੁਕੱਦਮੇ ਦੀ ਉਹੀ ਹੋਊ ਜਿਹੜੀ ਇਹਨਾਂ ਨੇ ਲੌਂਗੋਵਾਲ ਪ੍ਰਧਾਨ ਤੇ ਧਾਮੀ ਸਾਹਿਬ ਸਕੱਤਰ ਨੇ ਮੰਨੀ ਹੋਈ ਆ। ਔਰ ਉਹਦੇ ਵਿੱਚ ਉਦੋਂ ਇਹਨਾਂ ਨੇ ਇਕੱਲੇ ਮਦਈ ਹੋਣਾ ਸੀ, ਹੁਣ ਉਹਦੇ ਵਿੱਚ ਮਦਈ ਸਾਨੂੰ ਵੀ ਲੈਣਾ ਹੋਊ।
ਡੱਲੇਵਾਲ ਸਾਹਿਬ ਨੂੰ ਲੈਣਾ ਹੋਊ, ਬਲਦੇਵ ਸਿੰਘ ਸਿਰਸਾ ਨੂੰ ਵੀ ਲੈਣਾ ਹੋਊ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕੇ। ਇਹ ਨਹੀਂ ਕਿ ਇਹ ਮੁਕੱਦਮਾ ਦਰਜ ਸੀ ਤੇ ਹੁਣ ਉਹ ਠੰਡੇ ਬਸਤੇ 'ਚ ਪੈ ਗਿਆ ਤੇ ਰਫਾ ਦਫਾ ਹੋ ਗਿਆ, ਇਹ ਤੇ ਹੁਣ ਇੱਕ ਪਾਸਾ ਕਰਕੇ ਛੱਡਾਂਗੇ। ਇਸ ਲਈ ਸੱਤ ਸਤੰਬਰ ਤੱਕ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ, ਸ਼੍ਰੋਮਣੀ ਕਮੇਟੀ ਕੋਲੇ ਸਮਾਂ ਹੈ, ਉਹ ਕਿਹਨਾਂ ਨਾਲ ਮੀਟਿੰਗ ਕਰਨੀ ਚਾਹੁੰਦੇ ਨੇ ਕਰ ਲੈਣ। ਸੱਤ ਸਤੰਬਰ ਤੋਂ ਬਾਅਦ ਮੀਟਿੰਗਾਂ ਵਾਲਾ ਦਰਵਾਜ਼ਾ ਵੀ ਬੰਦ ਹੋ।